ਇਲਾਕੇ ਤੋਂ ਆਏ ਹੋ?
ਹਾਂਜੀ ਸਰ, ਮੈਂ ਆਪਣਾ ਸੁਭਾਸ਼ ਕਲੋਨੀ ਤੋਂ ਸਰ।
ਇੱਧਰ ਦੇਖ ਕੇ।
ਹਾਂਜੀ, ਆਪਣਾ ਸੰਧੂ ਚੌਂਕ ਤੋਂ ਸਰ, ਨਿਊ ਅੰਮ੍ਰਿਤਸਰ ਦੇ ਬਿਲਕੁਲ ਫਰੰਟ 'ਤੇ।
ਅੱਜ ਏਸੀਪੀ ਸਾਹਿਬ ਕੋਲ ਪਹੁੰਚੇ ਹੋ, ਕੀ ਮਸਲਾ ਲੈ ਕੇ ਪਹੁੰਚੇ?
ਸਰ ਮਸਲਾ ਸਾਡਾ ਇਹ, ਮੇਰੇ ਕੋਲ ਪਲੈਟੀਨਾ ਮੋਟਰਸਾਈਕਲ ਹੈ ਸਰ, ਅਤੇ ਪਲੈਟੀਨਾ ਮੋਟਰਸਾਈਕਲ ਸਰ ਮੈਂ ਕਿਸ਼ਤ ਲੈਣ ਗਿਆ, ਮਨਦੀਪ ਹੈ ਮੁੰਡੇ ਦਾ ਨਾਂ ਸਰ। ਤਾਰਾਂ ਵਾਲੇ ਪੁਲ 'ਤੇ ਉਹਨੇ ਬਾਰਾਂ ਮੁੰਡੇ ਲੈ ਕੇ ਖੜ੍ਹਿਆ ਸਰ, ਬਦਮਾਸ਼ ਗੁੰਡੇ ਸਰ। ਮੇਰੇ ਕੋਲ ਮੋਟਰਸਾਈਕਲ ਖੋਹਿਆ ਜਾਂਦਾ ਸਰ, ਉੱਥੇ ਮਾਰਕੁੱਟ ਹੁੰਦੀ ਹੈ ਮੇਰੇ ਨਾਲ। ਮਾਰਕੁੱਟ ਕਰਕੇ ਸਰ ਮੈਨੂੰ ਵਿੱਚ ਬਿਠਾਉਣ ਦੀ ਕੋਸ਼ਿਸ਼ ਕਰਦੇ ਆ ਸਰ, ਕਿ ਮੈਨੂੰ ਕਹਿੰਦੇ ਅਜੇ ਪਾਲ ਨੂੰ ਫੋਨ ਲਾ ਪਹਿਲਾਂ, ਸਭ ਤੋਂ ਪਹਿਲਾਂ ਤੂੰ ਕਹਿੰਦੇ ਤੂੰ ਕਿਸ਼ਤ ਲੈਣ ਆਇਆ ਨਾ, ਤੂੰ ਮੇਰੇ ਸਹੁਰਿਆਂ ਦੇ ਘਰੇ ਕਿਉਂ ਗਿਆ? ਕਹਿੰਦਾ ਕਿਸ਼ਤ ਲੈਣ, ਕਿਸ਼ਤ ਲੈਣ ਕਿਉਂ ਗਿਆ ਮੇਰੇ ਸਹੁਰਿਆਂ ਦੇ ਘਰੇ? ਅਤੇ ਤੂੰ ਇਸ ਤਰ੍ਹਾਂ ਕਰ, ਮੈਂ ਤੈਨੂੰ ਪੈਸੇ ਦਊਂਗਾ, ਪਹਿਲਾਂ ਸਭ ਤੋਂ ਪਹਿਲਾਂ ਤੂੰ ਅਜੇ ਪਾਲ ਨੂੰ ਫੋਨ ਲਾ, ਫਿਰ ਪੈਸੇ ਤੈਨੂੰ ਦੇਣੇ ਆ, ਉਹਨਾਂ ਤੱਕ ਪੈਸੇ ਨਹੀਂ ਦੇਣੇ ਤੈਨੂੰ ਮੈਂ। ਅਤੇ ਅਜੇ ਪਾਲ ਹਾਂਜੀ ਭਾਜੀ ਹੈਗੇ ਆ ਨਾਲ ਹੀ, ਫਾਈਨੈਂਸਰ ਭਾਜੀ ਹੈਗੇ ਆ ਹਾਂਜੀ।
ਅਜੇਪਾਲ ਕੌਣ ਹੈ ਜੀ?
ਅਤੇ ਉਹਨਾਂ ਨੇ ਸਰ ਕੀ ਕੀਤਾ ਕਿ ਮੈਂ ਉਹਨਾਂ ਨੇ ਵਿੱਚ ਕਾਨਫਰੰਸ ਕੋਲ ਲਾਈ ਵਿੱਚ ਉਹਨਾਂ ਨੇ ਜਿਹੜੇ ਟਾਈਮ ਉਹਨਾਂ ਨੇ ਕਿਹਾ ਵੀ ਯਾਰ ਮੈਂ ਇੱਥੇ ਬਟਾਲੇ ਆਇਆ ਵਾਂ ਅਤੇ ਤੂੰ ਇਸ ਤਰ੍ਹਾਂ ਕਰ ਕੋਮਲ ਨੂੰ ਦੇ ਦੇ ਕਿਸ਼ਤ, ਕੋਮਲ ਨੂੰ ਕਿਸ਼ਤ ਦੇ ਦੇ ਅਤੇ ਬਾਕੀ ਗੱਲ ਜੋ ਵੀ ਆਪਾਂ ਬੈਠ ਕੇ ਕਰਾਂਗੇ। ਠੀਕ ਹੈ ਜੀ। ਸਰ ਮੈਂ ਦਰਬਾਰ 'ਤੇ ਮੁੰਡਾ ਮੇਰਾ ਇੱਕ ਯਾਰ ਦੋਸਤ ਸੀ, ਉਹਦਾ ਨਾਮ ਭਿੰਦਰ ਆ ਸਰ, ਉਹ ਪਿੱਛੇ ਬੈਠਾ ਹੋਇਆ ਮੇਰੀ ਬਾਈਕ 'ਤੇ ਸਰ, ਪਿੱਛੇ ਬੈਠਾ ਹੋਇਆ ਬਾਈਕ 'ਤੇ ਸਰ, ਅਤੇ ਉਸੇ ਟਾਈਮ ਹੀ ਮੇਰੇ ਉੱਤੇ ਹਮਲਾ ਹੋ ਗਿਆ ਸਰ। ਇੱਕ ਜਿਹੜਾ ਮਨਦੀਪ ਹੈਗਾ ਉਹ ਮੇਰੇ ਬਾਈਕ ਦੇ ਅੱਗੇ ਹੋ ਗਿਆ ਅਤੇ ਸਰ ਮਹਿੰਦਰਾ ਏਜੰਸੀ ਵਾਲੇ ਪਾਸਿਓਂ ਮੁੰਡੇ ਨਿਕਲੇ ਆ, ਮਨਦੀਪ ਉਹਦਾ ਨਾਂ ਹੈ, ਮੁੰਡੇ ਦਾ ਨਾਂ ਸਰ, ਮਣੀ ਸਰ, ਮਣੀ ਉਹਦਾ ਨਾਂ ਆ ਸਰ। ਆਪਣਾ ਕਾਫੀ ਮੁੰਡਿਆਂ ਨੇ ਘੇਰਾ ਪਾ ਲਿਆ ਸਰ, ਮੈਨੂੰ ਵਿੱਚ ਬਿਠਾਉਣ ਦੀ ਕੋਸ਼ਿਸ਼ ਕੀਤੀ, ਮੇਰੀ ਬਾਈਕ ਦੇ ਵਿੱਚ ਮੈਨੂੰ ਬਿਠਾਉਣ ਦੀ ਕੋਸ਼ਿਸ਼ ਕੀਤੀ ਹੈ ਸਰ। ਬਾਈਕ 'ਤੇ ਮੋਟਰਸਾਈਕਲਾਂ 'ਤੇ ਆਏ ਹੋਏ ਕਾਫੀ ਮੁੰਡੇ ਸਰ, ਉਹਨਾਂ ਮਾਰ ਕੁੱਟ ਕੀਤੀ ਹੈ ਸਰ, ਮੈਨੂੰ ਜਾਨ ਤੋਂ ਮਾਰਨ ਦੀ ਵੀ ਧਮਕੀ ਦਿੱਤੀ ਗਈ ਹੈ ਸਰ ਮੈਨੂੰ ਉਹਨਾਂ ਨੇ।
ਕੋਈ ਤੇਜ਼ ਹਥਿਆਰ ਵੀ ਸਨ ਉਹਨਾਂ ਦੇ ਕੋਲ?
ਹਾਂਜੀ ਸਰ, ਹਾਂਜੀ ਹਾਂਜੀ ਸਰ, ਹਥਿਆਰ ਵੀ ਸੀ ਉਹਨਾਂ ਕੋਲ ਸਰ। ਹਾਂਜੀ
ਕੀ ਕਾਰਨ ਕੀ ਇੱਕ ਕਿਸ਼ਤ ਨੂੰ ਲੈ ਕੇ ਹੀ ਕਿਉਂ?
ਹਾਂਜੀ ਹਾਂਜੀ ਸਰ।
ਕਾਰੋਬਾਰ ਕੀ ਉਹਨਾਂ ਦਾ?
ਸਰ ਕਾਰੋਬਾਰ ਉਹਨਾਂ ਦਾ ਕੰਮ ਹੈਗਾ ਸੇਲ ਪਰਚੇਜ ਦਾ ਗੱਡੀਆਂ ਦਾ ਸਰ ਉਹਨਾਂ ਦਾ। ਹਾਂਜੀ। ਅਤੇ ਸਰ ਬਹੁਤ ਤਗੜਾ ਫਰੋਡ ਹੈਗਾ, ਬੰਦਾ ਠੱਗ ਹੈਗਾ ਸਰ। ਕਾਫੀ ਜਗ੍ਹਾ 'ਤੇ ਸਰ ਉਹਨੇ ਘਪਲੇ ਕੀਤੇ ਹੋਏ ਆ। ਜਿਹੜੀਆਂ ਗੱਡੀਆਂ ਦੋ ਨੰਬਰ ਦੀਆਂ ਗੱਡੀਆਂ ਸਰ ਸਪਲਾਈ ਕਰਦਾ ਲੋਕਾਂ ਨੂੰ, ਦੋ ਨੰਬਰ ਦੀਆਂ ਗੱਡੀਆਂ ਸਪਲਾਈ ਕਰਦਾ ਵਾ, ਸਾਈਆਂ ਪਵਾ ਲੈਂਦਾ ਵਾ ਅਤੇ ਉਸ ਤੋਂ ਬਾਅਦ ਸਰ ਕਿਸੇ ਨੂੰ ਗੱਡੀ ਮਿਲਦੀ ਨਹੀਂ ਆ। ਫੋਨਾਂ 'ਤੇ ਸਰ, ਨੈੱਟ 'ਤੇ ਸਾਈਆਂ ਪਵਾ ਲੈਂਦਾ ਆਪਣਾ ਸਰ, ਇੰਸਟਾ 'ਤੇ ਸਾਈਆਂ ਸਾਈਆਂ ਪਵਾ ਲੈਂਦਾ ਸਰ। ਉਸ ਤੋਂ ਬਾਅਦ ਆਪਣਾ WhatsApp 'ਤੇ ਸਾਈ ਸਾਈ ਪਵਾ ਕੇ ਅਤੇ ਉਸ ਤੋਂ ਬਾਅਦ ਨੰਬਰ ਨੰਬਰ ਕਰ ਦਿੰਦਾ ਚੇਂਜ ਉਹ ਸਰ, ਕਿਸੇ ਨੂੰ ਗੱਡੀ ਨਹੀਂ ਮਿਲਦੀ ਸਰ।
ਕਿੱਥੇ ਰਹਿੰਦੇ ਆ ਤੇ ਕੀ ਨਾਂ ਕੀ ਉਹਦਾ?
ਸਰ ਉਹਦਾ ਨਾਂ ਹੈਗਾ ਮਣੀ, ਦੋ ਨਾਮ ਚੱਲਦੇ ਸਰ ਉਹਦਾ, ਮਨਦੀਪ ਅਤੇ ਮਣੀ ਆ ਸਰ, ਦੋ ਨਾਂ ਉਹਦੇ।
ਕਿੱਥੇ ਰਹਿੰਦਾ ਕਿੱਥੇ?
ਇਹ ਸਰ ਰਹਿੰਦਾ ਆਪਣਾ ਫੋਕਲ ਪੁਆਇੰਟ ਰਹਿੰਦਾ ਸਰ। ਹਾਂਜੀ, ਆਪਣੇ ਸਹੁਰਿਆਂ ਦੇ ਘਰੇ ਰਹਿੰਦਾ ਜੀ ਸਰ।
ਅੱਜ ਏਸੀਪੀ ਸਾਹਿਬ ਨੇ ਕੀ ਤੁਹਾਨੂੰ ਆਸ਼ਵਾਸਨ ਕੀ ਦਿੱਤਾ?
ਸਰ ਉਹਨਾਂ ਨੇ ਸਾਨੂੰ ਕਿਹਾ ਆ ਵੀ ਕੋਈ ਗੱਲ ਨਹੀਂ, ਤੁਹਾਨੂੰ ਪੂਰਾ ਇਨਸਾਫ ਮਿਲੇਗਾ ਸਰ। ਉਹਨਾਂ ਸਾਡੀ ਹੈਲਪ ਕੀਤੀ ਹੈ, ਬਹੁਤ ਜ਼ਿਆਦਾ ਮਦਦ ਕੀਤੀ ਹੋਈ ਹੈ ਸਰ, ਕਿ ਤੁਹਾਨੂੰ ਨਿਆਂ ਮਿਲੇਗਾ ਸਰ। ਹਾਂਜੀ।
ਅੱਜ ਕੀ ਨਾਮ ਤੇ ਕਿਹੜੀ ਰਿਕਵਰੀ ਜਿਹੜੇ ਤੁਹਾਡੇ ਕਿਹੜੀ ਫਾਈਨੈਂਸ
ਭਾਈ ਸਾਡਾ ਨਾ ਅਜੇ ਪਾਲ ਮੇਰਾ ਨਾਮ ਆ, ਨਿਊ ਅੰਮ੍ਰਿਤਸਰ ਆਪਣਾ ਦਫ਼ਤਰ ਆ, ਫਾਈਨੈਂਸ ਦਾ ਆਪਣਾ ਕੰਮ ਆ। ਇਹਨੂੰ ਕੋਈ ਲੜਕਾ ਲੈ ਕੇ ਆਇਆ ਸੀ ਸਾਡੇ ਕੋਲ ਵੀ ਇਹਨੂੰ ਪੈਸਿਆਂ ਦੀ ਬਹੁਤ ਲੋੜ ਹੈ, ਇਹਦੀ ਥੋੜ੍ਹੀ ਜਾਨੀ ਮਦਦ ਕਰ ਦਿਓ। ਅਸੀਂ ਇਹਨਾਂ ਨੂੰ ਢਾਈ ਲੱਖ ਰੁਪਇਆ ਦਿੱਤਾ ਆ, ਉਹਦੇ ਬਦਲੇ ਸਾਨੂੰ ਇੱਕ ਕਾਰ ਆ ਗਿਆ ਆ ਵਾ ਸ਼ਿਫਟ, ਜਿਹਦੇ ਪੇਪਰ ਸਾਡੇ ਕੋਲ ਆ। ਬਾਅਦ ਦੇ ਵਿੱਚ ਸਾਨੂੰ ਪਤਾ ਲੱਗਾ ਵੀ ਉਹ ਗੱਡੀ ਵੀ ਆਪਣਾ ਕਿਸੇ ਹੋਰ ਦੀ ਆ, ਪੇਪਰ ਵੀ ਜਾਅਲੀ ਦੇ ਗਿਆ ਆ ਸਾਨੂੰ। ਬਣਦੀ ਕਾਨੂੰਨੀ ਕਾਰਵਾਈ ਵੀ ਹੋਵੇ ਇਹਦੇ 'ਤੇ ਕਰਾਉਣੀ ਆਪਾਂ। ਉਸ ਤੋਂ ਬਾਅਦ ਸਾਡੇ ਕੋਲ ਲੜਕਾ ਕੰਮ ਕਰਦਾ ਕੋਮਲਪ੍ਰੀਤ ਸਿੰਘ, ਉਹ ਕਿਸ਼ਤ ਲੈਣ ਵਾਸਤੇ ਇਹਦੇ ਕੋਲ ਗਿਆ, ਧੋਖੇ ਨਾਲ ਸੱਦਿਆ ਕਿ ਤਾਰਾਂ ਵਾਲੇ ਪੁਲ 'ਤੇ ਆ ਕੇ ਪੈਸੇ ਲੈ ਜਾਓ। ਜਿਵੇਂ ਉਹ ਪੈਸੇ ਲੈਣ ਤਾਰਾਂ ਵਾਲੇ ਪੁਲ 'ਤੇ ਪਹੁੰਚਿਆ, ਉਹਦੇ ਨਾਲ ਬਦਸਲੂਕੀ ਕੀਤੀ, ਗਾਲੀ ਗਲੋਚ ਕੀਤਾ, ਮਾਰ ਕਟਾਈ ਕੀਤੀ ਉਹਦੇ ਨਾਲ ਅਤੇ ਉਹਨੂੰ ਮੁੰਡਿਆਂ ਦਾ ਡਰ ਦਿੱਤਾ ਹੋਇਆ ਵਾ। ਨਾਲ ਆਪਣਾ ਗੁੰਡਾ ਗੈਂਗ ਆਪਣੀ ਪੂਰੀ ਆਈ ਸੀ ਇਹਨਾਂ ਦੇ ਨਾਲ ਅਤੇ ਬੜੀ ਹੀ ਇਹਨਾਂ ਬਦਤਮੀਜ਼ੀ ਕੀਤੀ ਹੋਈ ਲੜਕੇ ਦੇ ਨਾਲ। ਅਸੀਂ ਏ ਸੀ ਪੀ ਸਾਹਿਬ ਕੋਲ ਆਏ, ਪ੍ਰਸ਼ਾਸਨ ਕੋਲ ਮੰਗ ਚਾਹੁੰਦੇ ਹਾਂ ਕਿ ਇਹਨੂੰ ਬਣਦੀ ਕਾਨੂੰਨੀ ਕਰਾ ਕਾਰਵਾਈ ਕੀਤੀ ਜਾਵੇ ਅਤੇ ਇਹਨੂੰ ਇਨਸਾਫ ਦਿੱਤਾ ਜਾਵੇ।
ਕਿਸ ਨਾਮ ਤੋਂ ਤੁਹਾਡੀ ਫਾਈਨੈਂਸ ਕੰਪਨੀ ਜਿਹੜੀ ਹੈ?
ਪੰਜਾਬ ਫਾਈਨੈਂਸ਼ੀਅਲ ਸਰਵਿਸ ਦੇ ਨਾਂ ਤੋਂ।
ਤੇ ਇਸ ਬੰਦੇ ਨੇ ਜਿਹੜਾ ਉਹ ਲੋਨ ਸੀ ਕਿ ਕਿਸ਼ਤ ਲੈਣ ਗਏ, ਇਹਦਾ ਆਪਦਾ ਸੀ ਕਿ ਇਹਦੇ ਸਹੁਰਿਆਂ ਦਾ ਸੀਗਾ?
ਨਹੀਂ, ਲੋਨ ਇਹਨੇ ਆਪ ਲਿਆ ਹੋਇਆ ਸੀ, ਪੈਸੇ ਸਾਰੇ ਪ੍ਰੋਪਰ ਪੇਪਰ ਵਰਕ ਇਹਦਾ ਸਾਡੇ ਕੋਲ ਬਣਿਆ ਹੋਇਆ ਵਾ। ਸਾਨੂੰ ਪਤਾ ਲੱਗਾ ਕਿ ਇਹ ਸਹੁਰਿਆਂ ਦੇ ਘਰ ਰਹਿੰਦਾ ਅਤੇ ਫਿਰ ਅਸੀਂ ਪੰਜ ਦਿਨ ਤੋਂ ਫੋਨ ਇਹਦਾ ਬੰਦ ਆ ਰਿਹਾ ਸੀ। ਜਦੋਂ ਅਸੀਂ ਸਹੁਰਿਆਂ ਘਰੇ ਕਿਸ਼ਤ ਲੈਣ ਵਾਸਤੇ ਗਏ ਆ, ਉਹਨਾਂ ਨੇ ਕਿਹਾ ਕਿ ਕਦੀ ਕਦਾਈ ਇੱਥੇ ਆਉਂਦਾ, ਤੁਸੀਂ ਸਾਡੇ ਕੋਲ ਕਿਸ਼ਤ ਨਾ ਲੈਣ ਆਓ।
ਤੇ ਜਿਹੜੀ ਇਹਨੂੰ ਕੋਮਲਪ੍ਰੀਤ ਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਵੀ ਆ ਰਹੀਆਂ ਨੇ, ਜਾਨੋਂ ਮਾਰਨ ਦੀਆਂ ਧਮਕੀਆਂ ਵੀ ਦਿੱਤੀਆਂ ਜਾ ਰਹੀਆਂ?
ਹਾਂਜੀ, ਜਾਨੋਂ ਮਾਰਨ ਦੀਆਂ ਧਮਕੀਆਂ ਦਿੱਤੀਆਂ, ਇੱਕ ਉਹ ਨਜਾਇਜ਼ ਅਸਲਾ ਵੀ ਹੈ ਜੀ, ਧਮਕੀਆਂ ਵੀ ਦਿੰਦਾ, ਪਿਸਤੌਲ ਵਗੈਰਾ ਰੱਖੀ ਫਿਰਦਾ, ਮੁੰਡੇ ਇਹਦੇ ਕੋਲ ਬਦਮਾਸ਼, ਪੂਰੀ ਸ਼ਹਿਰ ਦੇ ਵਿੱਚ ਇਹਨੇ ਦਹਿਸ਼ਤ ਫੈਲਾਈ ਹੋਈ ਹੈ, ਗੁੰਡਾਗਰਦੀ ਪੂਰੀ ਕਰਦਾ ਜੀ।
ਕੋਈ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ?
ਜਾਨੀ ਮਾਲੀ ਨੁਕਸਾਨ ਹੁੰਦਾ ਜੀ, ਵੇਖੋ ਜੀ, ਇਹ 'ਤੇ ਨਿਸ਼ਾਨਾ ਹੈਗਾ ਸਾਡਾ। ਇਹਨੇ ਪਹਿਲਾ ਚਾਂਸ ਹੋਇਆ ਵਾ ਸਾਡੇ ਨਾਲ ਵੀ ਇਹਨੇ ਬਦਸਲੂਕੀ ਕੀਤੀ, ਨਹੀਂ ਤਾਂ ਅੱਜ ਤੱਕ ਕਦੀ ਕੋਈ ਇੱਦਾਂ ਦਾ ਚਾਂਸ ਨਹੀਂ ਹੋਇਆ। ਜੇ ਕੋਈ ਇੱਦਾਂ ਦੀ ਘਟਨਾ ਵਾਪਰਦੀ ਆ ਤਾਂ ਉਹਦੇ ਜ਼ਿੰਮੇਵਾਰ ਮਣੀ ਜਾਂ ਮਣੀ ਦਾ ਪਰਿਵਾਰ ਹੋਏਗਾ ਜੀ।
ਬਈ ਆਪਣਾ ਨਾਂ ਦੱਸ ਕੇ ਤੇ ਅੱਜ ਦਾ ਜਿਹੜਾ ਮਸਲਾ ਕੀ ਹੈਗਾ?
ਅੱਜ ਦਾ ਮਸਲਾ ਜੀ, ਸਾਡਾ ਨਾਮ ਬਾਬਾ ਸਰਵਨਨਾਥ ਜੀ।
ਅੱਜ ਏਸੀਪੀ ਸਾਹਿਬ ਕੋਲ ਪਹੁੰਚੇ ਹੋ, ਕੀ ਮਸਲਾ ਲੈ ਕੇ?
ਇਹ ਮਸਲਾ ਇਹੋ ਜੀ, ਇੱਕ ਮਨੀ ਨਾਂ ਦਾ ਮੁੰਡਾ ਵਾ ਜਿਹੜਾ ਫਰੋਡ ਕਰਦਾ ਬਹੁਤ ਜ਼ਿਆਦਾ ਔਰ ਤੇ ਇਹੋ ਜਿਹੇ ਠੱਗੀਆਂ ਠੋਰੀਆਂ ਦੇ ਕੇਸ ਆ। ਮੁੰਡੇ ਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਆ, ਇਹਦੇ ਕੋਲੋਂ ਮੋਟਰਸਾਈਕਲ ਖੋਹਿਆ ਗਿਆ, ਬਹੁਤ ਜ਼ਿਆਦਾ ਧੱਕਾ ਕਰਦਾ। ਇੱਕ ਹੋਰ ਮੇਰਾ ਵੀਰ ਆ, ਉਹਦੇ ਕੋਲੋਂ ਕਾਰ ਕਾਰ ਦਾ ਮਸਲਾ, ਉਹਦੇ ਕੋਲ ਪੈਸੇ ਧੇਲੇ ਦਾ, ਠੱਗੀਆਂ ਠੋਰੀਆਂ ਬਹੁਤ ਜ਼ਿਆਦੀਆਂ ਮਾਰਦੇ ਆ। ਕੁਛ ਲੋਕ ਜਿਹੜੇ ਆ ਸਾਡੇ ਧਰਮ ਦਾ ਨਾਂ ਲੈ ਕੇ ਵੀ ਠੱਗੀਆਂ ਠੋਰੀਆਂ ਮਾਰਦੇ ਆ ਵੀ ਇਹਦੇ ਮਗਰ ਖਲੋਂਦੇ। ਅਸੀਂ ਕਹਿੰਦੇ ਇਹੋ ਜਿਹੇ ਦੁਸ਼ਟਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਨਾਂ ਕੀ ਉਸ ਮੁੰਡੇ ਦਾ ਤੇ ਕਿੱਥੇ ਰਹਿੰਦਾ, ਕੀ ਗੱਲਬਾਤ ਕੀ ਹੋਈ ਸੀ ਮੋਟਰਸਾਈਕਲ ਨੂੰ ਲੈ ਕੇ?
ਉਹ ਕਿਤੇ ਜੀ ਇਹ ਮੁੰਡਾ ਕਿਸ਼ਤਾਂ ਲੈਣ ਗਿਆ ਉਹਨਾਂ ਦੇ ਕੋਲੋਂ, ਉਹ ਕਹਿੰਦਾ ਵੀ ਮੇਰੇ ਸਹੁਰਿਆਂ ਦੇ ਘਰ ਤੋਂ ਕਿਸ਼ਤ ਲੈਣ ਕਿਉਂ ਗਿਆ ਵਾ? ਇਹਨੂੰ ਰਾਹ ਦੇ ਵਿੱਚ ਬੰਦੇ ਪਵਾ ਘੱਤੇ ਆ, ਕੁੱਟ ਮਾਰ ਕੀਤੀ, ਜਾਨੋਂ ਮਾਰ ਦੀ ਧਮਕੀ ਦਿੱਤੀ, ਇਹਦੇ ਕੋਲੋਂ ਮੋਟਰਸਾਈਕਲ ਵੀ ਖੋਹ ਕੇ ਲੈ ਗਏ ਆ। ਬਾਅਦ 'ਚ ਜਦੋਂ ਇਹਨਾਂ ਨੂੰ ਪਤਾ ਲੱਗਾ ਵੀ ਅਸੀਂ ਜ਼ਬਰਦਸਤੀ ਧੱਕਾ ਕੀਤਾ, ਸਾਡੇ ਕੋਲੋਂ ਗੁਨਾਹ ਹੋਇਆ ਵਾ, ਜ਼ਬਰ ਗੁਨਾਹ ਹੋਇਆ, ਫਿਰ ਉਹ ਆਪਣੇ ਭਣਵਈਏ ਨੂੰ ਘੱਲ ਕੇ ਉਹਨੂੰ ਸੁਨਾਹ ਦਿੱਤਾ ਵੀ ਅਸੀਂ ਤੇਰਾ ਮੋਟਰਸਾਈਕਲ ਵਾਪਸ ਦੇ ਦੇਣੇ, ਤੂੰ ਸਾਡੇ 'ਤੇ ਕਾਰਵਾਈ ਨਾ ਕਰ, ਕੋਈ ਨਾ ਗੱਲ ਕਰ। ਅਤੇ ਉਸ ਤੋਂ ਬਾਅਦ ਜਦੋਂ ਮੋਟਰਸਾਈਕਲ ਵਾਪਸ ਲੈ ਕੇ ਬਾਅਦ ਤੋਂ ਉਹਨੂੰ ਜਾਨੋਂ ਮਾਰਨ ਦੀ ਧਮਕੀ ਦਿੱਤੀ ਹੈ।
ਤੇ ਮਾਰਕਟਾਈ ਵੀ ਉਦੋਂ ਕੀਤੀ ਗਈ ਜਿਹੜੇ ਲੜਕੇ ਰਿਕਵਰੀ ਵਾਲੇ ਸੀਗੇ?
ਬਹੁਤ ਜ਼ਿਆਦਾ ਮਾਰ ਕਟਾਈ ਕੀਤੀ ਆ ਜੀ ਉਹਦੀ।
ਕੀ ਨਾਮ ਕੀ ਹੈ ਉਸ ਬੰਦੇ ਦਾ?
ਉਹਦਾ ਮੁੰਡੇ ਦਾ ਨਾਂ ਤੇ ਮਨੀ ਆ, ਹੋਰ ਜਿਹੜੇ ਮੁੰਡੇ ਨਾਲ ਅਣਪਛਾਤੇ ਬੰਦੇ ਬਾਰਾਂ ਚੌਦਾਂ ਉਹਦੇ ਨਾਲ, ਮਨਦੀਪ ਸਿੰਘ ਮਨੀ।
ਜਿਹੜੀ ਅੱਜ ਤੁਸੀਂ ਏਸੀਪੀ ਸਾਹਿਬ ਕੋਲ ਪਹੁੰਚੇ, ਉਹਨਾਂ ਨੇ ਕੀ ਤੁਹਾਨੂੰ ਵਿਸ਼ਵਾਸ ਕੀ ਦਵਾਇਆ?
ਉਹਨਾਂ ਨੇ ਸਾਨੂੰ ਫੁੱਲ ਵਿਸ਼ਵਾਸ ਦਿੱਤਾ ਵੀ ਇਹ 'ਤੇ ਜੋ ਬਣਦੀ ਕਾਰਵਾਈ ਸਖਤ ਤੋਂ ਸਖਤ ਕੀਤੀ ਜਾਊਗੀ।
ਬੈਕਗ੍ਰਾਉਂਡ ਕੀ ਹੈ ਮੁੰਡੇ ਦਾ, ਮਣੀ ਦਾ?
ਮਨੀ ਦਾ ਬੈਕਗਰਾਊਂਡ ਤੇ ਸਾਰਾ ਜੀ ਗਲਤੀ ਆ ਜੀ, ਠੱਗੀਆਂ ਠੋਰੀਆਂ ਦਾ ਹੀ ਆ ਜੀ, ਇਹੋ ਹੀ ਅਸੀਂ ਦੱਸਿਆ ਵਾ। ਹੋਰ ਵੀ ਬਹੁਤ ਜ਼ਿਆਦਾ ਉਹਦੇ 'ਤੇ ਇਹੋ ਜਿਹੀਆਂ ਠੱਗੀਆਂ ਠੋਰੀਆਂ ਦੇ ਕੇਸ ਆ। ਅਸੀਂ ਕਹਿੰਦੇ ਵੀ ਇਹੋ ਜਿਹੇ ਆ ਬਹੁਤ ਔਖੇ ਲੋਕਾਂ ਕੋਲ ਸੰਦ ਲਏ ਜਾਂਦੇ ਆ, ਕਿਸ਼ਤਾਂ 'ਤੇ ਕੋਈ ਧੀਆਂ ਪੁੱਤ ਕੋਈ ਲੈਂਦੇ ਆ, ਅਤੇ ਹੋਰ ਵੀ ਉਹਦੇ 'ਤੇ ਬਹੁਤ ਜ਼ਿਆਦਾ ਕੇਸ ਆ।
ਜਿਹੜੇ ਮੁੰਡੇ ਨਾਲ ਮਾਰ ਕਟਾਈ ਹੋਈ ਆ, ਉਹਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਮਿਲਦੀਆਂ ਵਾ।
ਹਾਂਜੀ ਹਾਂਜੀ।
ਅਗਰ ਕੋਈ ਵੀ ਰੱਬ ਨਾ ਕਰੇ ਉਹਦੀ ਜਾਨੀ ਮਾਲੀ ਦਾ ਨੁਕਸਾਨ ਹੁੰਦਾ ਤਾਂ ਕੌਣ ਜ਼ਿੰਮੇਵਾਰ ਹੈ?
ਇਹੋ ਹੀ ਮਨੀ ਵੀ ਜ਼ਿੰਮੇਵਾਰ ਹੋਊਗਾ ਜੀ। ਹੋਰ ਜਿਹੜੇ ਮੁੰਡੇ ਉਹਦੇ ਨਾਲ ਆ, ਕੋਈ ਉਹ ਨਿੱਕੇ ਨਿੱਕੇ ਬੱਚੇ ਆ, ਰੈਂਟ 'ਤੇ ਰਹਿੰਦਾ ਵਾ, ਉਹਨਾਂ ਨਾਲ ਕੋਈ ਵੀ ਗੁਨਾਹ ਹੋ ਜਾਂਦਾ ਤਾਂ ਇਹੋ ਹੀ ਜ਼ਿੰਮੇਵਾਰ ਆ ਜੀ।
ਹਾਂਜੀ ਸਰ, ਨਾਂ ਦੱਸ ਕੇ ਦੱਸੋ, ਏਸੀਪੀ ਸਾਹਿਬ ਨੂੰ ਮਿਲੇ ਕੀ?
ਮੇਰਾ ਨਾਮ ਗਗਨਦੀਪ ਸਿੰਘ ਹੈ, ਨਿਊ ਅੰਮ੍ਰਿਤਸਰ ਮੇਰੀ ਰਿਹਾਇਸ਼ ਹੈ। ਮੈਂ ਆਪਣੀ ਗੱਡੀ ਅੱਜ ਪਿਛਲੇ ਮਹੀਨੇ ਮਨਦੀਪ ਸਿੰਘ ਮਣੀ ਨੂੰ ਸੇਲ ਕੀਤੀ ਸੀ। ਥੋੜ੍ਹੀ ਪੇਮੈਂਟ ਦੇ ਗਿਆ ਸੀ ਮੈਨੂੰ, ਬਾਅਦ ਵਿੱਚ ਇਹ ਅੱਜ ਦੇਣਾ ਕੱਲ੍ਹ ਦੇਣਾ ਪੇਮੈਂਟ, ਇਹਨੇ ਨਿਆਂ ਨਹੀਂ ਦਿੱਤਾ। ਹਾਰ ਕੇ ਮੈਨੂੰ ਫਿਰ ਪ੍ਰਸ਼ਾਸਨ ਦਾ ਸਾਥ ਲੈਣਾ ਪਿਆ। ਜਾ ਕੇ ਮੈਂ ਚੈਟੀਵਿੰਡ ਦਰਖਾਸਤ ਦਿੱਤੀ ਹੈ ਦਿਲਬਾਗ ਐਸਆਈ ਨੂੰ। ਉਹਨਾਂ ਨੇ ਕਿਹਾ ਕਿ ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ। ਇਹ ਗੱਡੀ ਇਹਨੇ ਮੇਰੀ ਜਿਹੜੀ ਖਰੀਦੀ ਸੀ, ਇਹਨੇ ਜਾਅਲੀ ਡਾਕੂਮੈਂਟ ਬਣਾ ਕੇ ਆਰ ਸੀ ਇਹਨੇ ਗੱਡੀ ਜਹਾਜ਼ਗੜ੍ਹ ਵੇਚਤੀ ਹੈ। ਗੋਪੀ ਮੁੰਡੇ ਦਾ ਨਾਮ ਜਿਹਨੂੰ ਗੱਡੀ ਵੇਚੀ ਹੈ ਜਹਾਜ਼ਗੜ੍ਹ, ਉਹਦੇ ਮੇਰੇ ਕੋਲ ਸਾਰੇ ਡਾਕੂਮੈਂਟ ਤੇ ਪ੍ਰੂਫ ਵੀ ਹੈਗੇ ਆ। ਇਹਨੇ ਜਾ ਜਾਅਲੀ ਆਰ ਸੀ ਬਣਾਈ ਹੈ, ਜਦ ਕਿ ਜਿਹੜੇ ਓਰੀਜਨਲ ਡਾਕੂਮੈਂਟ ਮੇਰੇ ਕੋਲ ਪਏ ਆ।
ਗੋਪੀ ਜਿਹੜਾ ਵਾ, ਉਹ ਕਿੰਨੇ ਨੰਬਰ ਦੁਕਾਨ ਉਹਦੀ ਜਿਹਨੂੰ ਗੱਡੀ ਵੇਚੀ ਗਈ?
ਉਹਦੀ ਦੁਕਾਨ ਅੰਦਰ ਜਹਾਜ਼ਗੜ੍ਹ ਵੜਦੇ ਆ, ਪੰਜਵੀਂ ਛੇਵੀਂ ਦੁਕਾਨ ਹੈਗੀ ਹੈ ਰਾਈਟ ਸਾਈਡ, ਗਰੋਵਰ ਦੇ ਓਪੋਜ਼ਿਟ।
ਕੀ ਲੱਗਦਾ ਕਿ ਇਸ ਤਰ੍ਹਾਂ ਦਾ ਹੀ ਸਾਰਾ ਕਾਰੋਬਾਰ ਹੈ?
ਕਿਉਂਕਿ ਇਹਦਾ ਕੰਮ ਹੀ ਇਹਦਾ ਠੱਗੀਆਂ ਦਾ। ਪਹਿਲਾਂ ਅਜੇਪਾਲ ਸਿੰਘ ਨਾਲ ਠੱਗੀ ਹੋਈ ਹੈ। ਇੱਕ ਕੋਮਲ ਦੇ ਆਪਣਾ ਗੱਲ ਪਿਆ ਉੱਥੇ ਜਾ ਕੇ ਤਾਰਾਂ ਵਾਲੇ ਪੁਲ 'ਤੇ ਦਰਗਾਹ ਦੇ ਬਾਹਰ ਮੋਟਰਸਾਈਕਲ ਖੋਹ ਕੇ ਲੈ ਗਿਆ। ਬਾਅਦ ਵਿੱਚ ਇਹਦਾ ਜੀਜਾ ਫੋਨ ਕਰਦਾ, ਕੋਈ ਗੱਲ ਨਹੀਂ ਅਸੀਂ ਮਾਫੀ ਮੰਗਾ ਦਿੰਦੇ ਹਾਂ। ਕੱਲ੍ਹ ਨੂੰ ਅੱਜ ਇਹਨਾਂ ਨਾਲ ਕੀਤਾ, ਮੇਰੇ ਨਾਲ ਵੀ ਕਰ ਸਕਦਾ, ਹੋਰ ਕਿਸੇ ਨਾਲ ਵੀ ਕਰ ਸਕਦਾ। ਇੱਕ ਧਮਕੀਆਂ ਲਾਉਂਦਾ ਕਿ ਮੈਂ ਤੇਰੇ ਪੈਸੇ ਮੈਂ ਤੈਨੂੰ ਦੇ ਦਾਂਗਾ, ਮੈਂ ਆਪੇ ਇਹਨਾਂ ਨਾਲ ਨਜਿੱਠਾਂਗਾ, ਕੋਮਲ ਨਾਲ ਅਤੇ ਅਜੇਪਾਲ ਨਾਲ।
ਕਿੰਨੀ ਕੁੱਲ ਰਕਮ ਕਿੰਨੀ ਸੀ ਤੁਹਾਡੀ?
ਟੋਟਲ ਗੱਡੀ ਦਾ ਸੌਦਾ ਸੱਤਰ ਹਜ਼ਾਰ ਦਾ ਆਇਆ ਸੀ।
ਕਿੰਨੇ ਪੈਸੇ ਦਿੱਤੇ ਤੁਹਾਨੂੰ ਤੇ ਕਿੰਨੇ ਰਹੇ
ਚਾਲੀ ਹਜ਼ਾਰ ਦੇ ਕੇ ਗਿਆ, ਬੱਤੀ ਹਜ਼ਾਰ ਰੁਪਏ ਲੈਣਾ ਇਹਦੇ ਕੋਲ।
ਤੇ ਦੇ ਰਿਹਾ ਕਿ ਨਹੀਂ?
ਕਹਿੰਦਾ ਜੀ ਮੈਂ ਅਠਾਰਾਂ ਤਰੀਕ ਨੂੰ ਗੂਗਲ ਪੇ ਕਰ ਦਾਂਗਾ, ਅਤੇ ਗੱਡੀ ਨੇ ਅੱਗੇ ਸੇਲ ਕਰਤੀ ਹੈ ਪੈਂਹਠ ਹਜ਼ਾਰ ਦੀ ਜਹਾਜ਼ਗੜ੍ਹ।
ਕੀ ਲੱਗਦਾ ਮਿੱਠੀਆਂ ਗੋਲੀਆਂ ਦਿੱਤੀਆਂ?
ਮਿੱਠੀਆਂ ਗੋਲੀਆਂ ਦੇ ਰਿਹਾ, ਮੁਸ਼ਕਲ ਪੈਸੇ ਨਹੀਂ ਦੇਗਾ। ਕਿਉਂਕਿ ਦੇਖੋ ਜਿਹੜੇ ਪਹਿਲਾਂ ਭਾਜੀ ਇਹਨਾਂ ਢਾਈ ਲੱਖ ਰੁਪਏ ਦਿੱਤਾ, ਉਹਨਾਂ ਨੂੰ ਵਿਆਜ ਨਹੀਂ ਦੇ ਰਿਹਾ ਨੌ ਹਜ਼ਾਰ, ਤੇ ਮੇਰੇ ਪੈਸੇ ਕਿੱਥੋਂ ਦੇ ਗਏ?
ਅੱਜ ਏਸੀਪੀ ਸਾਹਿਬ ਨੇ ਕੀ ਤੁਹਾਨੂੰ ਆਸ਼ਵਾਸਨ?
ਏ ਸੀ ਸਾਹਿਬ ਨੇ ਆਪਣਾ ਕਿਹਾ ਕਿ ਤੁਹਾਡਾ ਬਿਲਕੁਲ ਇਨਸਾਫ ਕੀਤਾ ਜਾਏਗਾ, ਇਹ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਕਿੰਨੇ ਨੰਬਰ ਆਪਣੀ ਦੁਕਾਨ
ਮੇਰਾ ਜਸਵੀਰ ਸਿੰਘ ਨਾਮ ਆ ਭਾਅ ਜੀ ਅਤੇ ਤੇਈ ਨੰਬਰ ਸ਼ੋਪ ਆਪਣੀ।
ਤੇ ਆਪਣਾ ਓਪੀ ਸਰਪੰਚ ਦੇ ਨਾਂ ਤੋਂ ਸਾਡੀ ਤੁਹਾਡੀ ਦੁਕਾਨ?
ਹਾਂਜੀ ਹਾਂਜੀ ਸਰ, ਹਾਂਜੀ।
ਇੱਕ ਮਸਲਾ ਆਇਆ ਵਾ ਜਿਹੜਾ ਕੋਈ ਗੱਡੀ ਨੂੰ ਲੈ ਕੇ ਜਿਹੜਾ ਵਾ, ਉਹ ਕੀ ਮਸਲਾ ਹੈਗਾ ਜੀ ਜਿਹੜਾ?
ਸਰ, ਆਪਾਂ ਮਣੀ ਨਾਂ ਦੇ ਬੰਦੇ ਕੋਲ ਗੱਡੀ ਖਰੀਦੀ ਆ। ਆਹ ਉਸਦਾ ਐਫੀਡੇਵਿਟ ਆ, ਸਰਕਾਰੀ ਐਫੀਡੇਵਿਟ ਆ ਸੁਵਿਧਾ ਦਾ, ਠੀਕ ਹੈ ਜੀ। ਇਹ ਉਹਨੂੰ ਮੈਂ ਪੇਮੈਂਟ ਕੀਤੀ ਆ, ਪੈਂਹਠ ਹਜ਼ਾਰ ਦੇ ਵਿੱਚ ਮੇਰਾ ਸੌਦਾ ਹੋਇਆ ਵਾ।
ਕਿੰਨੀ ਕੁ-
ਉਣੰਜਾ ਹਜ਼ਾਰ ਮੈਨੂੰ ਗੂਗਲ ਪੇ ਕੀਤਾ ਵਾ, ਬਾਕੀ ਉਹਨੂੰ ਮੈਂ ਨਗਦ ਦਿੱਤੇ ਆ ਕੈਸ਼, ਠੀਕ ਆ ਜੀ। ਆਹ ਗੱਡੀ ਦੀ ਆਰ ਸੀ ਆ ਭਾਜੀ, ਠੀਕ ਹੈ ਜੀ।
ਕੋਈ ਜਿਹੜਾ ਤੁਹਾਡੀ ਵੱਲੋਂ ਜਿਹੜੀ ਆ ਅਹ ਜਿਹੜੀ ਸ਼ਾਪ ਹੈ, ਤੁਹਾਡੀ ਦੁਕਾਨ ਆ, ਇੱਥੇ ਗੱਡੀਆਂ ਜਿਹੜੀਆਂ ਕਿਸ ਤਰ੍ਹਾਂ ਤੁਸੀਂ ਲੈਂਦੇ ਵੇਚਦੇ ਕਿਸ ਤਰ੍ਹਾਂ ਵਾ?
ਇਹ ਭਾਜੀ ਸਕ੍ਰੈਪ ਗੱਡੀ, ਜਿਸ ਤਰ੍ਹਾਂ ਕੋਈ ਐਕਸੀਡੈਂਟ ਵਗੈਰਾ ਵਾ ਜਾਂ ਏਜੰਸੀ ਤੋਂ ਗੱਡੀ ਖਰੀਦੀ ਦੀ ਆਪਾਂ, ਬਾਹਰੋਂ ਗੱਡੀ ਆਪਾਂ ਕਿਸੇ ਕੋਲ ਲੈਂਦੇ ਨਹੀਂ ਆ, ਠੀਕ ਹੈ ਜੀ। ਇਹ ਵੀ ਬੰਦਾ ਸਾਡਾ ਵਾਕਫ ਹੀ, ਵਾਕਫੀ ਦੇ ਕਾਰਨ ਗੱਡੀ ਲਈ ਆ ਅਤੇ ਬਕਾਇਦਾ ਉਹਦੇ ਪ੍ਰੂਫ ਲਏ ਆ ਸਰ, ਐਫੀਡੇਵਿਟ ਲਿਆ ਵਾ, ਉਹਦਾ ਆਧਾਰ ਕਾਰਡ ਸਭ ਕੁਝ ਲਿਆ ਵਾ, ਆਰ ਸੀ ਲਈ ਆ ਗੱਡੀ ਦੀ। ਆਰ ਸੀ ਤੋਂ ਬਗੈਰ ਆਪਾਂ ਗੱਡੀ ਕੋਈ ਵੀ ਖਰੀਦਦੇ ਨਹੀਂ ਆ। ਜਿੰਨਾ ਚਿਰ ਬੰਦੇ ਦੇ ਕੋਲ ਆਰ ਸੀ ਨਾ ਹੋਵੇ, ਗੱਡੀ ਉਹਦੇ ਨਾਂ 'ਤੇ ਨਾ ਹੋਵੇ, ਇਸ ਤਰ੍ਹਾਂ ਆਪਾਂ ਗੱਡੀ ਨਹੀਂ ਖਰੀਦਦੇ ਭਾਜੀ।
ਕੋਈ ਜਿਸ ਤਰ੍ਹਾਂ ਕਿਸੇ ਵੇਲੇ ਹੁੰਦਾ, ਕਈ ਲੋਕ ਕਹਿ ਦਿੰਦੇ ਕਿ ਇਹ ਚੋਰੀ ਦੀ ਗੱਡੀ ਜਾਂ ਇੱਥੇ ਅਮ, ਜਾਂ ਵਗੈਰਾ
ਨਹੀਂ ਨਹੀਂ ਭਾਜੀ, ਉਹ ਇਹੋ ਜਿਹਾ ਨਹੀਂ। ਸਾਡੀ ਬਕਾਇਦਾ ਯੂਨੀਅਨ ਵਾ, ਕਾਗਜ਼ ਚੈੱਕ ਹੁੰਦੇ ਆ, ਸਾਰਾ ਕੁਝ ਚੈੱਕ ਹੁੰਦਾ ਵਾ, ਫਿਰ ਗੱਡੀ ਕਟਿੰਗ ਹੁੰਦੀ ਆ।
ਜੀ।
ਉਸ ਤਰ੍ਹਾਂ ਗੱਡੀ ਨਹੀਂ ਚੈੱਕ ਕਟਿੰਗ ਹੋ ਸਕਦੀ।
ਜਿਹੜੀ ਗਗਨਦੀਪ ਦੇ ਗੱਡੀ ਆ, ਉਹ ਫਿਰ ਜਿਹੜੀ ਪੇਮੈਂਟ ਸਾਰੀ
ਇਹ ਸਰ ਮਣੀ ਦਾ ਕੋਈ ਉਹਨਾਂ ਦੇ ਨਾਲ ਲੈਣ ਦੇਣ ਹੈਗਾ ਵਾ, ਕੋਈ ਪੁਰਾਣਾ ਹੀ ਉਹਨਾਂ ਦਾ ਹਿਸਾਬ ਵਾ, ਅਤੇ ਉਹਦੇ ਵਿੱਚ ਵੈਸੇ ਮੇਰੇ ਕੋਲ ਵੀ ਆਏ ਸੀ। ਬਾਕੀ ਉਹਨਾਂ ਨੂੰ ਮੈਂ ਇਹੋ ਕਿਹਾ ਵੀ ਗੱਡੀ ਆਪਾਂ ਖਰੀਦੀ ਆ, ਪਰ ਭਾਜੀ ਆਪਾਂ ਨੂੰ ਇਹਦੇ ਬਾਰੇ ਤੁਹਾਡੇ ਬਾਰੇ ਨਹੀਂ ਪਤਾ, ਕਿਉਂਕਿ ਤੁਹਾਡੇ ਨਾਂ 'ਤੇ ਨਹੀਂ ਗੱਡੀ ਅਤੇ ਆਪਾਂ ਤੁਹਾਡੇ ਉਹਦੇ ਕੋਲ ਗੱਡੀ ਖਰੀਦੀ ਆ। ਹਾਂਜੀ, ਉਹਦੇ ਕੋਲ ਐਫੀਡੇਵਿਟ ਮੈਂ ਕਰਵਾਇਆ ਵਾ, ਜੋ ਮੈਂ ਤੁਹਾਨੂੰ ਵਿਖਾ ਰਿਹਾ ਇਹ ਐਫੀਡੇਵਿਟ ਵਾ।
ਪੇਮੈਂਟ ਸਾਰੀ ਤੁਹਾਡੇ ਵੱਲੋਂ ਹੋ ਗਈ ਹੈ?
ਹਾਂਜੀ, ਮੇਰੇ ਵੱਲੋਂ ਇਹ ਭਾਜੀ ਪੇਮੈਂਟ ਦਾ ਸਕਰੀਨਸ਼ੋਟ ਆ।
ਜੀ।
ਉਣੰਜਾ ਹਜ਼ਾਰ ਮੈਂ ਦਿੱਤਾ, ਛਿਆ ਸੋਲਾਂ ਹਜ਼ਾਰ ਉਹਨੂੰ ਮੈਂ ਬਾਏ ਹੈਂਡ ਦਿੱਤਾ ਵਾ।
ਟੋਟਲ ਪੈਂਹਠ ਹਜ਼ਾਰ ਰੁਪਏ ਚ ਹੋਇਆ ਜੀ?
ਹਾਂਜੀ ਹਾਂਜੀ, ਟੋਟਲ ਪੈਂਹਠ ਹਜ਼ਾਰ 'ਚ ਸੌਦਾ ਹੋਇਆ ਭਾਜੀ।
ਠੀਕ।
ਦਾ ਗੱਡੀ ਦੀ ਲਈ ਆ, ਐਫੀਡੇਵਿਟ ਕਰਾਇਆ ਵਾ, ਉਹ ਵੀ ਸੁਵਿਧਾ ਦਾ ਐਫੀਡੇਵਿਟ ਕਰਵਾਇਆ ਵਾ। ਉਹ ਤੋਂ ਬਗੈਰ ਆਪਾਂ ਗੱਡੀ ਲੈਂਦੇ ਨਹੀਂ ਭਾਜੀ।
ਮਤਲਬ ਕਿ ਆਰ ਸੀ ਤੋਂ ਬਿਨਾਂ ਨਹੀਂ ਹੈ?
ਆਰ ਸੀ ਤੋਂ ਬਗੈਰ, ਅਗਲੇ ਦੇ ਪ੍ਰੂਫ ਤੋਂ ਬਿਨਾਂ, ਬੰਦੇ ਦੀ ਜਾਣ ਪਛਾਣ ਤੋਂ ਬਿਨਾਂ ਆਪਾਂ ਗੱਡੀ ਬਾਏ ਨਹੀਂ ਕਰਦੇ।
ਠੀਕ। ਰਵਿੰਦਰ ਸਿੰਘ ਦੇ ਸਾਈਨ ਹੋਏ ਨਾਲ।
ਸਿੰਘ ਵਾ ਦਵਿੰਦਰ ਸਿੰਘ, ਜੋ ਕਿ ਸਾਡੇ ਨਾਲ ਕਾਫੀ ਸਮੇਂ ਤੋਂ ਜੁੜਿਆ ਵਾ, ਡੀਲਰ ਵਾ, ਉਹ ਵੀ ਗੱਡੀਆਂ ਦਾ ਕੰਮ ਕਰਦਾ ਵਾ, ਉਹਦੇ ਕੋਲ ਗੱਡੀ ਆਪਾਂ ਲਈ ਆ।
ਸਰ, ਇੱਕ ਕੋਮਲ ਨਾਂ ਦਾ ਕੇਸ ਆਇਆ ਤੁਹਾਡੇ ਕੋਲ ਜੀ।
ਜੀ, ਸਾਡੇ ਕੋਲ ਇੱਕ ਕੰਪਲੇਨੈਂਟ ਕੋਮਲ ਸਿੰਘ ਵੱਲੋਂ ਇੱਕ ਦਰਖਾਸਤ ਸਾਡੇ ਮਕਬੂਲਪੁਰੇ ਥਾਣੇ 'ਚ ਮਸੂਲ ਹੋਈ ਸੀ ਨੌ ਸੱਤ ਦੋ ਹਜ਼ਾਰ ਪੱਚੀ, ਜਿਸ ਵਿੱਚ ਉਹਨੇ ਦੱਸਿਆ ਸੀਗਾ ਕਿ ਕੋਈ ਇੱਕ ਮਨਦੀਪ ਸਿੰਘ ਉਰਫ ਮਨੀ, ਜਿਹੜਾ ਕਿ ਮਕਬੂਲਪੁਰੇ ਦਾ ਰਹਿਣ ਵਾਲਾ ਹੈਗਾ ਆ, ਉਹਦੇ ਨਾਲ ਕੋਈ ਅ, ਇਹਨਾਂ ਦੇ ਇਹ ਫਾਈਨੈਂਸ ਦਾ ਕੰਮ ਕਰਦਾ ਹੈਗਾ ਲੜਕਾ, ਤੇ ਉਹ ਤੋਂ ਕਿਸ਼ਤ ਲੈਣ ਗਿਆ ਸੀਗਾ। ਤੇ ਇਹਦੇ ਵੱਲੋਂ ਜਿਹੜੀ ਦਰਖਾਸਤ ਦਿੱਤੀ ਗਈ ਸੀ, ਉਹਦੇ ਵਿੱਚ ਇਹ ਦੱਸਿਆ ਗਿਆ ਕਿ ਮਨਦੀਪ ਸਿੰਘ ਉਰਫ ਮਨੀ ਤੇ ਇਹਨਾਂ ਦੇ ਨਾਲ ਜਿਹੜੇ ਸਾਥੀ ਉੱਥੇ ਆਏ ਸੀ ਮੌਕੇ ਤੇ, ਤੇ ਇਹਨੂੰ ਘੇਰਾ ਪਾ ਕੇ ਤੇ ਇਹਦਾ ਮੋਟਰਸਾਈਕਲ ਜਿਹੜਾ ਲੈ ਗਏ ਸੀਗੇ।
ਤੇ ਉਹ ਜਦੋਂ ਆਪਾਂ ਹੋਰ ਇਹਨੂੰ ਵੈਰੀਫਾਈ ਕੀਤਾ ਆਪਣੀ ਟੀਮ ਤੋਂ, ਤੇ ਉਹ ਜਿਹੜਾ ਮੋਟਰਸਾਈਕਲ ਸੀਗਾ ਉਹ ਰਿਕਵਰ ਹੋ ਗਿਆ ਸੀਗਾ। ਇਹਨਾਂ ਦੇ ਹੀ ਜਿਹੜੇ ਜੀਜਾ ਜੀ ਸੀਗੇ ਮਨਦੀਪ ਹੁਣਾਂ ਦੇ, ਇਹਨਾਂ ਨੇ ਉੱਥੇ ਪੁਲ ਦੇ ਥੱਲੇ ਉਹ ਮੋ- ਜਿਹੜਾ ਮੋਟਰਸਾਈਕਲ ਜਿਹਾ ਛੱਡ ਗਏ ਸੀਗੇ, ਤੇ ਜਿਨ੍ਹਾਂ ਨੇ ਆਪ- ਜਿਨ੍ਹਾਂ ਨੂੰ ਪੁਲਿਸ ਨੇ ਆਪਣੇ ਕਬਜ਼ੇ 'ਚ ਲੈ ਲਿਆ ਹੈਗਾ ਆ, ਤੇ ਬਾ- ਬਾਕੀ ਜਿਹੜੀ ਬਣਦੀ ਕਾਰਵਾਈ ਆਪਾਂ ਕਰ ਰਹੇ ਹਾਂ।
ਸਰ, ਮਨੀ ਦੀ ਜਿਹੜੀ ਬੈਕਗ੍ਰਾਉਂਡ ਹੈ, ਕਹਿੰਦੇ ਕਿ ਕੋਈ ਗੱਡੀਆਂ ਦਾ ਵੀ ਕੋਈ ਲੈਣ ਦੇਣ ਜਿਸ ਤਰ੍ਹਾਂ ਹੁੰਦੀਆਂ, ਜਹਾਜ਼ਗੜ੍ਹ ਵਗੈਰਾ ਜਿਹਨੂੰ ਟਰੈਕਸ ਕਰਕੇ ਵੇਚਦੇ।
ਜੀ, ਸਾਨੂੰ ਇਹੀ ਜਿਹੜੀ ਕੰਪ ਆਪਣਾ ਕੰਪਲੇਨੈਂਟ ਹੈਗਾ ਆ ਕੋਮਲ ਸਿੰਘ, ਇਹਨੇ ਦੱਸਿਆ, ਤੇ ਨਾਲ ਇਹਦੇ ਇੱਕ ਹੋਰ ਕੰਪਲੇਨੈਂਟ ਜਿਹੜੇ ਚਾਟੀਵਿੰਡ ਦੇ ਰਹਿਣ ਵਾਲੇ ਹੈਗੇ ਆ, ਉਹ ਵੀ ਸਾਡੇ ਕੋਲ ਆਏ ਹੈਗੇ ਆ, ਮੇਰੇ ਆਫਿਸ ਆਏ ਆ, ਤੇ ਇਹਨਾਂ ਨੇ ਦੱਸਿਆ ਕਿ ਜਿਹੜਾ ਮਨਦੀਪ ਸਿੰਘ ਹੈਗਾ ਆ, ਇਹ ਠੱਗੀਆਂ ਮਾਰ ਕੇ ਜਿਹੜਾ ਹੈਗਾ ਆ ਆਪ ਜਿਹੜੀਆਂ ਗੱਡੀਆਂ ਹੈਗੀਆਂ ਉਹਦੇ ਸੌਦੇ ਕਰਦਾ ਆ, ਜਿਹੜੇ ਡਾਕੂਮੈਂਟਸ ਫੇਕ ਬਣਾ ਕੇ ਇਹ ਅੱਗੇ ਵੇਚ ਦਿੰਦਾ ਹੈਗਾ ਆ। ਤੇ ਆਪਾਂ ਉਹਨਾਂ ਤੋਂ ਵੀ ਦਰਖਾਸਤ ਲੈ ਰਹੇ ਹੈਗੇ, ਤੇ ਆਪਾਂ ਉਸ ਚੀਜ਼ ਨੂੰ ਵੀ ਵੈਰੀਫਾਈ ਕਰਕੇ ਜਿਹੜੀ ਬਣਦੀ ਕਾਰਵਾਈ ਉਹ ਕਰਾਂਗੇ। Thank you.